Hello guys, I am Prabh and welcome to my channel.
I am Ridampreet Kaur.
So guys, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਤੇ ਗਾਇਜ਼, ਅੱਜ ਅਸੀਂ ਫੇਰ ਆਏ ਹਾਂ ਇੱਕ ਨਵਾਂ ਵਲੌਗ ਲੈ ਕੇ ਤੁਹਾਡੇ ਲਈ। ਤੁਸੀਂ ਜਿਵੇਂ ਕਿ ਦੇਖ ਸਕਦੇ ਹੋ, ਥੰਬਨੇਲ ਤੁਸੀਂ ਦੇਖ ਲਿਆ ਹੋਊਗਾ। ਅੱਜ ਅਸੀਂ ਜਾ ਰਹੇ ਹਾਂ ਆਪਣੇ ਮਤਲਬ ਕਿ ਨੇਬਰਹੁੱਡ ਵਿੱਚ, ਸਾਡੇ ਇੱਥੇ ਲੋਹੜੀ ਸੈਲੀਬ੍ਰੇਸ਼ਨ ਆ, ਜਿੱਥੇ ਕਿ ਉਹਨਾਂ ਨੇ ਪਾਠ ਰੱਖਿਆ ਹੋਇਆ ਹੈ ਤੇ ਅੱਜ ਅਸੀਂ ਉੱਥੇ ਜਾਵਾਂਗੇ ਤੇ ਤੁਹਾਨੂੰ ਉੱਥੇ ਦਾ ਵਲੌਗ ਦਿਖਾਵਾਂਗੇ। ਸੋ ਸਾਰਾ ਵਲੌਗ ਬਿਲਕੁਲ ਦੇਖਣਾ ਨਾ ਭੁੱਲਿਓ, ਤਾਂ ਵੀਡੀਓ ਨੂੰ ਲਾਈਕ ਕਰ ਦਿਓ
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
Stay tuned. ਖਾ ਰਹੇ ਆ ਪਕੌੜੇ। ਗਾਇਸ, ਹੁਣ ਅਸੀਂ ਉਧਰੋਂ ਆ ਚੁੱਕੇ ਆ ਪ੍ਰੋਗਰਾਮ ਤੋਂ, ਠੀਕ ਹੈ। ਹੁਣ ਉੱਥੇ ਆਪਾਂ ਜਾਵਾਂਗੇ ਸ਼ਾਇਦ ਲੰਚ ਟਾਈਮ ਤੇ, ਬਟ ਉਧਰ ਅਸੀਂ ਮਤਲਬ ਗੁਰਦੁਆਰੇ ਜਾ ਰਹੇ ਸੀਗੇ, ਉੱਥੇ ਹੁਣ ਨਗਰ ਕੀਰਤਨ ਆ ਰਿਹਾ ਵਾ, ਸੋ ਚੱਲਦੇ ਹਾਂ ਉੱਧਰ। ਗਾਇਸ, ਹੁਣ ਨਗਰ ਕੀਰਤਨ ਆ ਚੁੱਕਿਆ ਵਾ।
ਭਾਰਤ ਦੀ ਇੱਜ਼ਤ ਰਾਖੀ ਲਈ ਲਾ ਸਾਰਾ ਹੀ ਪਰਿਵਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਚਾਰ ਧਰਮ ਤੋਂ ਵਾਰ ਗਿਆ।
ਕਦਰਾਂ ਦੇ ਬਾਗ ਬਗੀਚੇ ਜੋ ਦਿਨ ਕਦਰਾਂ ਤੋਂ ਮਰ ਜਾ ਗਏ ਸੀ, ਲੈ ਆਇਆ ਕਿਰਨਾਂ ਨੂਰ ਦੀਆਂ, ਫੁੱਲਾਂ ਤੇ ਜੋਬਨ ਛਾ ਗਏ ਸੀ।
ਦਰ ਪਹੁੰਚੇ ਪੀਰ ਫਕੀਰਾਂ ਦੇ, ਸੈਨਤ ਨਾਲ ਭਰਮ ਨਿਵਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਚਾਰ ਧਰਮ ਤੋਂ ਵਾਰ ਗਿਆ।
ਰਹਿਮਤ ਦੀਆਂ ਨਜ਼ਰਾਂ ਪਾਈਆਂ ਨੇ, ਰਹਿਮਤ ਦੀਆਂ ਨਜ਼ਰਾਂ, ਰਹਿਮਤ ਦੀਆਂ ਨਜ਼ਰਾਂ ਪਾਈਆਂ ਨੇ ਸਭ ਜਾਤਾਂ ਤੇ ਸਭ ਵਰਨਾਂ ਤੇ, ਜਦ ਵੇਖਿਆ ਜਲਵਾ ਸ਼ਬਦਤ ਨੇ, ਕਰ ਸੀਸ ਤੁਰ ਗਿਆ ਚਰਨਾਂ ਤੇ।
ਜਦ ਕੀਤਾ ਯਾਦ ਪ੍ਰੀਤਮ ਨੂੰ, ਮੈਣੀ ਦੀ ਗੋਦ ਸ਼ਿੰਗਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਚਾਰ ਧਰਮ ਤੋਂ ਵਾਰ ਗਿਆ।
ਜਦ ਝੁਕੀ ਤੇਗ
ਪਿਤਾ ਦਾ ਦਿੱਲੀ ਵਿੱਚ ਕਰ ਹਿੰਦੀਆਂ ਦੇ ਉਪਕਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਚਾਰ ਧਰਮ ਤੋਂ ਵਾਰ ਗਿਆ।
ਤਾਜ ਨਿਸ਼ਾਨੀ ਗੈਰਤ ਦੀ ਲਾ ਕਲਗੀ ਤਖਤ ਸਜਾਉਂਦਾ ਰਿਹਾ, ਅਨੰਦਪੁਰ ਦੀ ਐਸੀ ਸ਼ਾਨ ਬਣੀ, ਇੰਦਰ ਵੀ ਸੀਸ ਝੁਕਾਉਂਦਾ ਰਿਹਾ।
ਛਕ ਅੰਮ੍ਰਿਤ ਮੁਰਦੇ ਜੀ।
ਸੋ ਗਾਇਸ, ਹੁਣ ਨਗਰ ਦਾ ਕੀਰਤਨ ਦੀ ਬਸ ਸਮਾਪਤੀ ਹੋਣ ਵਾਲੀ ਹੈ। ਗਾਇਸ, ਹੁਣ ਆਪਾਂ ਛਕ ਰਹੇ ਹਾਂ ਲੰਗਰ। ਸੋ ਗਾਇਸ, ਹੁਣ ਆਪਾਂ ਜਾ ਰਹੇ ਹਾਂ ਟਰਾਲੀ ਵਿੱਚ ਘਰੇ।
ਸੋ ਗਾਇਜ਼, ਹੁਣ ਆਪਾਂ ਘਰ ਨੂੰ ਜਾ ਰਹੇ ਹਾਂ। ਅਗਰ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਦਬਾਉਣਾ ਬਿਲਕੁਲ ਨਾ ਭੁੱਲਿਓ।
ਸੋ ਜਿਵੇਂ ਕਿ ਤੁਹਾਨੂੰ ਸਾਡੀ ਨੋਟੀਫਿਕੇਸ਼ਨ ਆ, ਜਿਹੜਾ ਵੀ ਸਾਡਾ ਨਵਾਂ ਵਲੌਗ ਹੋਏਗਾ, ਤੁਹਾਨੂੰ ਉਹਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ ਵਿੱਚ। ਉਦੋਂ ਲਈ ਗਾਇਜ਼, ਬਾਏ ਬਾਏ।
ਬਾਏ ਬਾਏ।